ਦਿੱਤੇ ਦਿਨ ਦੋਸਤੋ ਹਲਕਾ ਮੁਕੇਰੀਆਂ ਦੇ ਸਹਿਰ ਹਾਜੀਪੁਰ ਦੇ ਵਿੱਚ ਪੰਜ ਚੋਰੀਆਂ ਹੋਈਆਂ ਸੀ ਤੇ ਇੱਕ ਟੈਂਪੋ ਟਰੈਵਲ ਵੀ ਚੋਰੀ ਹੋ ਗਈ ਸੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਪੁਲਿਸ ਨੇ ਉਸ ਚੋਰ ਨੂੰ ਜਿਸ ਨੇ ਟੈਂਪੋ ਟਰੈਵਲ ਤੇ ਚੋਰੀਆਂ ਕੀਤੀਆਂ ਸੀ ਉਸ ਨੂੰ ਕਾਬੂ ਕਰ ਲਿਆ ਹੈ ਬਾਕੀ ਕੀ ਕਿਹਾ ਡੀਐਸਪੀ ਮੁਕੇਰੀਆਂ ਜੀ ਨੇ ਤੁਸੀਂ ਵੀ ਜ਼ਰੂਰ ਸੁਣੋ ਲਾਈਵ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਔਤਲਾ ਮਸੂਲ ਹੋਈ ਸੀ ਜੋ ਅਮਨ ਕੁਮਾਰ ਸਨ ਲੌਪ ਜਿਹੜਾ ਪ੍ਰੇਮ ਕੁਮਾਰ ਦਸ਼ਮੇਸ਼ ਕਲੋਨੀ ਹਾਜੀਪੁਰਾ ਰਹਿਣ ਵਾਲਾ ਇਹਨੇ ਦੱਸਿਆ ਸੀ ਕਿ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਜਿਹੜੀ ਉੱਪਰੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ ਇਲਾਵਾ ਉਸੇ ਦਿਨੀ ਜਿਹੜੀ ਇੱਕ ਅੱਗੇ ਆ ਕੇ ਟ੍ਰੈਪੂ ਟੈਵਲਰ ਆ ਉਹਦਾ ਨੰਬਰ ਹੈਗਾ ਪੀਵੀ07 31 ਆ ਪੀਵੀ138 ਸੀ ਉਹ ਵੀ ਚੋਰੀ ਹੋਣੀ ਪਾਈ ਗਈ ਸੀ ਜੋ ਇਸ ਮੁਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਮੁਕਦਮਾ ਦਰਜ ਕਰਕੇ ਮੁਕਦਮੇ ਦੀ ਤਫ਼ਤੀਸ਼ ਇਹ ਮੁਖਵਕ ਸੱਤ ਆਰਪ੍ਰੀਮ ਸੰਗ ਬੈਠੇ ਆ ਇਹਨੇ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਇਹਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਟ੍ਰੈਵਲਰ ਉਹਨੂੰ ਇੱਕ ਕਾਰ ਨਾਲ ਢੋ ਫੋਲੋ ਕਰ ਰਹੀ ਸੀ ਉਹ ਜਾਂਦੀ ਮਿਲੀ ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਕੰਮ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੋ ਟ੍ਰੈਵਲ ਬਰਾਮਦ ਕੀਤੀ ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਯਾਨੀ ਇੱਕ ਦੋਸ਼ੀ ਜਿਹੜਾ ਆ ਜਿਹਦਾ ਨਾਮ ਹੈਗਾ ਆ জাফর জাফর हुसैन ਪੁੱਤਰ ਅਬਦੁੱਲਾ ਵਾਸੀ ਕੋਟੜਾ ਪਨੈਣ ਥਾਣਾ ਧਰਾਲ ਜ਼ਿਲ੍ਹਾ ਜਲੌਰ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲ ਚੋਰੀ ਹੋਈ ਸੀ ਜੋ ਆਲਟੋ ਕਾਰ ਸੀ ਜਿਹੜੀ ਚੋਰੀ ਚ ਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦੁਕਾਨਾਂ ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰਿਆ ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਇਹ ਵਿਅਕਤੀ ਹਿਸਟਰੀ ਸ਼ੀਟ ਦਾ ਜਾਂ ਵੈਸੇ ਹੀ ਤੱਕ ਦਾ ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ